ਇੱਕ ਇੱਕ ਬਹੁਤ ਹੀ ਜੋ ਪਬਲਿਕ ਕੰਸਰਨ ਮੁੱਦਾ ਮੇਰੇ ਧਿਆਨ ਦੇ ਵਿੱਚ ਆਇਆ। ਬਰਸਾਤਾਂ ਦਾ ਮੌਸਮ ਸ਼ੁਰੂ ਹੋ ਗਿਆ। ਦੇਖ ਸਕਦੇ ਹੋ ਕਿ ਇਸ ਰੋਡ ਦੇ ਉੱਪਰ, ਕਿਨਾਰਿਆਂ ਦੇ ਉੱਪਰ ਜੋ ਮਜ਼ਦੂਰ ਨੇ ਵੱਖ-ਵੱਖ ਸ਼ਹਿਰਾਂ ਤੋਂ ਆ ਕੇ ਇੱਥੇ ਇਸ ਮੌਸਮ ਦੇ ਵਿੱਚ ਛਤਰੀਆਂ ਜੋ ਨੇ ਉਹ ਲਗਾ ਲੈਂਦੇ ਨੇ। ਕਾਫੀ ਵੱਡੀ ਗਿਣਤੀ ਵਿੱਚ ਇਸ ਰੋਡ ਦੇ ਉੱਪਰ ਛਤਰੀਆਂ ਲਗਾਈਆਂ ਗਈਆਂ ਨੇ, ਜਿਨ੍ਹਾਂ ਨੂੰ ਖਰੀਦਣ ਵਾਸਤੇ ਜੋ ਲੋਕ ਇੱਥੇ ਰੁਕਦੇ ਨੇ, ਕਿਉਂਕਿ ਰੰਗ ਬਰੰਗੇ ਜੋ ਕਲਰ ਨੇ ਬੱਚਿਆਂ ਨੂੰ ਬਹੁਤ ਅਟਰੈਕਟ ਕਰਦੇ ਨੇ। ਬੱਚੇ ਮਾਂ ਪਿਓ ਅੱਗੇ ਜਿੱਦ ਕਰਦੇ ਨੇ ਕਿ ਉਹਨਾਂ ਨੂੰ ਇਹ ਛਤਰੀ ਲੈ ਕੇ ਦਿੱਤੀ ਜਾਵੇ, ਜਿਸ ਕਰਕੇ ਉਹਨਾਂ ਨੂੰ ਰੋਡ ਦੇ ਉੱਪਰ ਹੀ ਆਪਣੇ ਜੋ ਵਹੀਕਲ ਨੇ ਰੋਕਣੇ ਪੈਂਦੇ ਨੇ। ਵਧੀਆ ਗੱਲ ਹੈ ਕਿ ਕੋਈ ਰੁਜ਼ਗਾਰ ਕਰ ਰਿਹਾ, ਪਰੰਤੂ ਇਸ ਜੋ ਇਹਨਾਂ ਦੀ ਜਿਸ ਜਗ੍ਹਾ ਦੇ ਉੱਪਰ ਖੜ੍ਹੇ ਨੇ, ਇਹ ਰੋਡ ਦੇ ਉੱਪਰ ਖੜ੍ਹੇ ਨੇ, ਇਸ ਦਾ ਦੂਸਰੇ ਪਾਸੇ ਦੂਸਰਾ ਪੱਖ ਇਹ ਹੈ ਕਿ ਇਸ ਦਾ ਇੱਥੇ ਕੋਈ ਦੁਰਘਟਨਾ ਵਾਪਰਨ ਦਾ ਖਤਰਾ ਬਣਿਆ ਹੋਇਆ, ਕਿਉਂਕਿ ਜਦੋਂ ਲੋਕ ਖਰੀਦਦਾਰੀ ਕਰਨ ਲਈ ਰੋਡ ਦੇ ਉੱਪਰ ਰੁਕਦੇ ਨੇ ਤਾਂ ਬੈਕ ਸਾਈਡ ਤੋਂ ਆ ਕੇ ਕੋਈ ਗੱਡੀ, ਕੋਈ ਵਹੀਕਲ ਉਹਨਾਂ ਵਿੱਚ ਲੱਗ ਸਕਦਾ ਅਤੇ ਕੋਈ ਅਣਸੁਖਾਵੀਂ ਘਟਨਾ ਵਾਪਰ ਸਕਦੀ ਹੈ। ਪ੍ਰਸ਼ਾਸਨ ਨੂੰ ਇਸ ਵੱਲ ਧਿਆਨ ਦੇਣ ਦੀ ਜ਼ਰੂਰਤ ਹੈ ਕਿ ਇਹਨਾਂ ਜੋ ਮਜ਼ਦੂਰ ਨੇ, ਜੋ ਹੈਂਡ ਟੂ ਮਾਊਥ ਨੇ, ਡੇਲੀ ਆਪਣਾ ਕਰਕੇ ਖਾਣ ਵਾਲੇ ਲੋਕ ਨੇ, ਇਹਨਾਂ ਵਾਸਤੇ ਕੋਈ ਉਪਯੁਕਤ ਜਗ੍ਹਾ ਜੋ ਐਪਰੋਪਰੀਏਟ ਪਲੇਸ ਦਿੱਤੀ ਜਾਵੇ ਜਿੱਥੇ ਇਹ ਆਪਣੀ ਸੇਲ ਕਰ ਸਕਣ। ਦੂਸਰੇ ਪਾਸੇ ਦੇਖਣ ਵਿੱਚ ਆਇਆ ਕਿ ਜੋ ਪੁਲਿਸ ਅਧਿਕਾਰੀ ਨੇ ਇਹਨਾਂ ਕੋਲ ਆਉਂਦੇ ਨੇ ਅਤੇ ਇਹਨਾਂ ਨੂੰ ਇੱਥੋਂ ਚੁੱਕਣ ਦੇ ਲਈ ਜਾਂ ਕਿਤੇ ਹੋਰ ਜਗ੍ਹਾ ਜਾਣ ਦੇ ਲਈ ਕਹਿੰਦੇ ਵੀ ਨੇ, ਪਰੰਤੂ ਇਹ ਲੋਕ ਇੱਥੇ ਹੀ ਥੋੜ੍ਹੇ ਕੁਝ ਸਮੇਂ ਦੇ ਲਈ ਉੱਥੋਂ ਚਲੇ ਜਾਂਦੇ ਨੇ। ਉਸ ਤੋਂ ਬਾਅਦ ਫਿਰ ਇੱਥੇ ਆਪਣੀ ਆ ਕੇ ਇਹ ਜੋ ਛਤਰੀਆਂ ਨੇ ਟੰਗ ਲੈਂਦੇ ਨੇ। ਦੇਖ ਸਕਦੇ ਹੋ ਕਿ ਬੜੇ ਹੀ ਅਟਰੈਕਟਿਵ ਕਲਰਸ ਨੇ। ਬੱਚੇ ਇਹਨਾਂ ਕਲਰਸ ਤੋਂ ਬਹੁਤ ਜ਼ਿਆਦਾ ਅਟਰੈਕਟ ਹੋ ਜਾਂਦੇ ਨੇ, ਜਿਸ ਕਰਕੇ ਉਹ ਮਾਂ ਪਿਓ ਅੱਗੇ ਇਨਸਿਸਟ ਕਰਦੇ ਨੇ। ਛੋਟੀ ਛੋਟੀਆਂ ਗੱਲਾਂ ਨੇ ਜਿਨ੍ਹਾਂ ਨੂੰ ਧਿਆਨ ਵਿੱਚ ਰੱਖਣ ਦੀ ਜ਼ਰੂਰਤ ਹੈ ਤਾਂ ਕਿ ਕੋਈ ਅਣਸੁਖਾਵੀਂ ਘਟਨਾ ਤੋਂ, ਕਿਸੇ ਵੀ ਅਣਸੁਖਾਵੀਂ ਘਟਨਾ ਤੋਂ ਬਚਾਅ ਹੋ ਸਕੇ।